1984 ਸਾਡੇ ਸਿੱਖਾਂ ਨੂੰ ਨਹੀਂ ਭੁੱਲਦਾ, ਕਿਉਂਕਿ ਜਿਹੜਾ 1984 ਹੈ, ਉਸ ਦਾ ਦਰਦ ਸਾਡੇ ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਨੇ ਕਾਫੀ ਹੰਢਾਇਆ ਤੇ ਇਹ ਦਰਦ ਕਾਫੀ ਲੰਬਾ ਚੱਲਿਆ, ਕਿਉਂਕਿ ਇਹ ਦੌਰ ਮੁੱਕਣ ਵਾਲਾ ਨਹੀਂ ਸੀ ਅਤੇ ਇਸ ਦੀ ਆੜ ਦੇ ਵਿੱਚ ਬਹੁਤ ਸਾਰੇ ਜ਼ੁਲਮ ਵੀ ਹੋਏ। ਬਹੁਤ ਸਾਰੇ ਪੁਲਿਸ ਵਾਲਿਆਂ ਨੇ ਨੌਜਵਾਨ ਬੇਕਸੂਰਾਂ ਨੂੰ ਵੀ ਮਾਰਿਆ ਤੇ ਜਿਹੜੇ ਇਸ ਨੂੰ ਕਈ ਨਾਮ ਦਿੱਤੇ ਗਏ। ਜਿਹੜਾ 1984 ਦਾ ਦੌਰ ਹੈ, ਇਸ ਨੂੰ ਕਈ ਨਾਮ ਦਿੱਤੇ ਗਏ। ਕਿਸੇ ਨੇ ਬਲੂ ਸਟਾਰ ਕਿਹਾ, ਕਿਸੇ ਨੇ ਕੁਛ ਕਿਹਾ, ਪਰ ਇਹ ਸਭ ਜੋ ਸੀ, ਇਹ ਸਿੱਖਾਂ ਨੂੰ ਢਾਹ ਲਾਉਣ ਵਾਲਾ ਸੀ। ਜਿਹੜਾ ਸਿੱਖ ਇਤਿਹਾਸ ਹੈ, ਉਸ ਨੂੰ ਢਾਹ ਲਾਈ ਗਈ। ਉਸ ਵੇਲੇ ਇਤਿਹਾਸ ਨੂੰ ਤੋੜਿਆ ਮਰੋੜਿਆ ਗਿਆ। ਜਿਹੜਾ ਸਿੱਖਾਂ ਦਾ ਅਸਲੀ ਇਤਿਹਾਸ ਸੀ, ਉਸ ਨੂੰ ਕਾਫੀ ਤੋੜ ਮਰੋੜ ਕੀਤੀ ਗਈ, ਉਹ ਗਾਇਬ ਕੀਤਾ ਗਿਆ, ਤਾਂ ਜੋ ਜਿਹੜਾ ਇਹ ਸਾਡਾ ਸਿੱਖ ਇਤਿਹਾਸ ਹੈ, ਉਸ ਨੂੰ ਸਾਡੀ ਨੌਜਵਾਨ ਪੀੜ੍ਹੀ ਪੜ੍ਹ ਨਾ ਸਕੇ ਤੇ ਸਾਡਾ ਜਿਹੜਾ ਵਡਮੁੱਲਾ ਇਤਿਹਾਸ ਸੀ, ਉਸ ਤੋਂ ਅਸੀਂ ਵਾਂਝੇ ਰਹਿ ਜਾਈਏ। ਕਿਉਂਕਿ ਜੇ ਅਸੀਂ ਆਪਣੇ ਪੁਰਾਣੇ ਸੂਰਮਿਆਂ ਦੀਆਂ ਵਾਰਾਂ ਜਾਂ ਉਹਨਾਂ ਦੇ ਕਿੱਸੇ ਪੜ੍ਹਾਂਗੇ, ਤਾਂ ਅਸੀਂ ਸਿੱਖ ਕੌਮ ਦੇ ਵਿੱਚ ਜੁਝਾਰੂ ਹੋਵਾਂਗੇ, ਤਾਂ ਸਾਡਾ ਖੂਨ ਵੀ ਖੌਲੇਗਾ। ਅਤੇ ਅਜਿਹੇ ਬਹੁਤ ਸਾਰੇ ਕਿੱਸੇ ਜਿਹੜੇ ਸਿੱਖ ਜਗਤ ਦੇ ਪੜ੍ਹਨ ਵਾਲੇ ਸਨ, ਸਿੱਖ ਪੀੜ੍ਹੀ ਨੂੰ ਪੜ੍ਹਨ ਲਈ ਉਹਨਾਂ ਦੇ ਵਿੱਚ ਨਵਾਂ ਜੋਸ਼ ਆਉਣਾ ਸੀ ਜੇ ਉਹ ਪੜ੍ਹ ਲੈਂਦੇ, ਤਾਂ ਉਹ ਸਾਰਾ ਕੁਝ ਲੁੱਟਿਆ ਪੁੱਟਿਆ ਗਿਆ ਅਤੇ ਸਾਨੂੰ ਨਵਾਂ ਇਤਿਹਾਸ ਦੇ ਦਿੱਤਾ ਗਿਆ, ਜੋ ਸਾਡੇ ਕਿਸੇ ਵੀ ਕਾਬਲ ਨਹੀਂ ਹੈ, ਸਾਡੇ ਲਈ ਕੋਈ ਇਹ ਫਾਇਦੇਮੰਦ ਨਹੀਂ ਹੈ। ਕੀ ਕਹਿ ਰਿਹਾ ਨੌਜਵਾਨ ਆਗੂ, ਆਓ ਤੁਹਾਨੂੰ ਦਿਖਾਉਂਦੇ ਹਾਂ।
ਜਦੋਂ ਵੀ ਆਪਾਂ 1984 ਦੀ ਗੱਲ ਕਰਦੇ ਹਾਂ ਤੇ ਅਕਸਰ ਹੀ ਆਪਾਂ ਜਿਹੜੀ ਗੱਲਬਾਤ ਆ, ਉਹ ਆਪਾਂ ਕਰਦੇ ਹਾਂ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਜੂਨ ਦੀ, ਜਾਂ ਕਰਦੇ ਹਾਂ ਨਵੰਬਰ ਦੀ, ਅੰਮ੍ਰਿਤਸਰ ਦੀ ਜਾਂ ਦਿੱਲੀ ਦੀ। ਸੋ ਆਪਣਾ 84 ਇੱਥੋਂ ਕੁ ਤੱਕ ਜਿਹੜੀ ਨਵੀਂ ਪੀੜ੍ਹੀ ਹੈ ਖਾਸ ਕਰਕੇ, ਉਹ ਇੰਨਾ ਕੁ 84 ਨੂੰ ਜਾਣਦੀ ਆ। ਸੋ 84 ਇੱਕ ਜਿਹੜਾ ਵਾ ਦੌਰ ਆ ਬੜਾ ਲੰਬਾ, ਘੱਟੋ ਘੱਟ 15 ਸਾਲ ਜਿਹੜਾ ਵਾ ਉਹ ਸੰਘਰਸ਼ ਚੱਲਿਆ। ਸੋ ਉਹਦੇ ਵਿੱਚ ਕਿੰਨੀਆਂ ਵੱਡੀਆਂ ਘਟਨਾਵਾਂ ਹੋਈਆਂ, ਇੱਧਰੋਂ ਵੀ ਉੱਧਰੋਂ ਵੀ। ਸੋ ਉਹਦੇ ਵੇਰਵੇ ਤੇ ਗਾਂਹ ਆਪਾਂ ਕੀ ਵੇਖਣੇ ਆ, ਆਪਾਂ ਨੂੰ ਘਟਨਾਵਾਂ ਦੇ ਜ਼ਿਕਰ ਤੱਕ ਵੀ ਨਵੀਂ ਪੀੜ੍ਹੀ ਨੂੰ ਜੋ ਅਸੀਂ ਮਹਿਸੂਸ ਕਰੀਦਾ, ਉਹ ਜਿਹੜਾ ਨਹੀਂ ਪਤਾ। ਸੋ ਮੈਂ ਇੱਥੇ ਘੱਟੋ ਘੱਟ ਇਹ ਚਾਹੁੰਦਾ ਕਿ ਮੈਂ ਉਹ ਵੇਰਵੇ ਤੇ ਨਹੀਂ, ਘੱਟੋ ਘੱਟ ਘਟਨਾਵਾਂ ਹੀ ਦੇ ਨਾਮ ਸਾਂਝੇ ਕਰਾਂ ਕਿ ਮੁੱਖ ਮੁੱਖ ਘਟਨਾਵਾਂ ਜਿਹੜੀ ਆ ਪੰਜਾਬ ਵਿੱਚ ਜਾਂ ਸਿੱਖਾਂ ਵਿੱਚ ਜਾਂ ਹਿੰਦੁਸਤਾਨ ਵਿੱਚ ਜਾਂ ਸਿੱਖਾਂ ਦੇ ਨਾਲ ਇਹ ਜਿਹੜੀਆਂ ਇਹ ਹੋਣੀਆਂ ਹੋਈਆਂ। ਸੋ ਦਰਬਾਰ ਸਾਹਿਬ ਤੇ ਹਮਲਾ ਹੋਇਆ 1983 'ਚ, ਸਾਰਿਆਂ ਨੂੰ ਪਤਾ, ਪਰ ਪਹਿਲੀ ਵਾਰੀ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਭਾਰਤੀ ਫੋਰਸ ਸੀ, ਉਹ 1983 'ਚ ਨਹੀਂ ਗਈ, ਉਹ ਗਈ 1955 ਵਿੱਚ। ਸੋ ਉੱਥੇ ਅਸਲਾ ਵੀ ਚੱਲਿਆ, ਜਿਹੜਾ ਅਸਲਾ ਚੱਲਿਆ ਉਹ ਅਜਾਇਬ ਘਰ ਦਰਬਾਰ ਸਾਹਿਬ ਦੇ ਉੱਪਰ ਅਜੇ ਵੀ ਪਿਆ ਹੋਇਆ। ਸੋ 1955 'ਚ ਪਹਿਲਾ ਜਿਹੜਾ ਵਾ ਉਹ ਭਾਰਤੀ ਫੌਜ ਨੇ, ਪੁਲਿਸ ਨੇ ਕਹਿ ਲਓ ਜਾਂ ਫੌਜ ਨੇ, ਫੋਰਸਿਸ ਨੇ ਉਹ ਹਮਲਾ ਕੀਤਾ। ਫਿਰ 1984 'ਚ ਹਮਲਾ ਹੋਇਆ, ਭਾਰਤੀ ਫੌਜ ਨੇ ਜਾਂ ਭਾਰਤ ਨੇ ਉਹਦਾ ਨਾਮ ਬਲੂ ਸਟਾਰ ਦਿੱਤਾ। ਸੋ।